ਹੋਰ ਫਿਰ ਬਲਜੀਤ, ਅੱਜ ਕੀ ਸੁਣਾਉਣਾ ਆਪਾਂ ਆਪਣੇ YouTube family ਵਾਲਿਆਂ ਨੂੰ?
ਹਾਂਜੀ ਭੈਣ ਜੀ, ਅੱਜ ਆਪਾਂ YouTube family ਨੂੰ ਸੁਣਾਵਾਂਗੇ ਇੱਕ ਪਿਆਰਾ ਜਿਹਾ Lok geet ਆ ਜੋ ਆਪਾਂ ਪਹਿਲਾਂ ਵਿਆਹਾਂ ਸ਼ਾਦੀਆਂ ਵਿੱਚ ਗਾਉਂਦੇ ਸੀਗੇ, ਜੋ ਕਿ ਨੂੰਹ ਸੱਸ ਦੇ ਨੋਕ ਝੋਕ ਵਾਲਾ ਬਹੁਤ ਪਿਆਰਾ ਜਿਹਾ Lok geet ਆ। ਆਸ ਕਰਦੇ ਹਾਂ ਕਿ ਸਾਡੇ ਇਸ Lok geet ਨੂੰ ਵੀ ਬਹੁਤ ਜ਼ਿਆਦਾ ਪਿਆਰ ਦੇਣਗੇ ਤੇ ਬਾਕੀ ਅਸੀਂ ਆਸ ਕਰਦੇ ਹਾਂ ਕਿ
ਇੱਕ ਰਿਕੁਐਸਟ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਤਾਂ ਜੋ ਸਾਡੀ ਹਰ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸੁਣ ਸਕੋ ਤੇ ਆਨੰਦ ਲੈ ਸਕੋ। ਤੇ ਲਓ ਸੁਣੋ ਫਿਰ ਅੱਜ ਦਾ ਇਹ ਪਿਆਰਾ ਜਿਹਾ ਪੰਜਾਬੀ Lok geet.
ਚੰਨ
ਚੰਨ ਚੜਿਆ ਅਸਾਂ ਨਹੀਂਓ ਵੇਖਣਾ, ਚੰਨ ਚੜਿਆ ਅਸਾਂ ਨਹੀਂਓ ਵੇਖਣਾ, ਤੇਰੀ ਮਾਂ ਨੂੰ ਮੱਥਾ ਨਹੀਂਓ ਟੇਕਣਾ, ਅਸੀਸ ਵੀ ਨੀ ਲੈਣੀ ਢੋਲਣਾ, ਅਸੀਸ ਵੀ ਨੀ ਲੈਣੀ ਢੋਲਣਾ। ਚੰਨ ਚੜਿਆ ਅਸਾਂ ਨਹੀਂਓ ਵੇਖਣਾ, ਚੰਨ ਚੜਿਆ ਅਸਾਂ ਨਹੀਂਓ ਵੇਖਣਾ, ਤੇਰੀ ਮਾਂ ਨੂੰ ਮੱਥਾ ਨਹੀਂਓ ਟੇਕਣਾ, ਅਸੀਸ ਵੀ ਨੀ ਲੈਣੀ ਢੋਲਣਾ, ਅਸੀਸ ਵੀ ਨੀ ਲੈਣੀ ਢੋਲਣਾ। ਤੇਰੀ ਮਾਂ ਦੀ ਮੋਟੀ ਮੋਟੀ ਅੱਖ ਵੇ, ਤੇਰੀ ਮਾਂ ਦੀ ਮੋਟੀ ਮੋਟੀ ਅੱਖ ਵੇ, ਦਾ ਲੱਗਿਆ ਤਾਂ ਦੇਣੀ ਅਸਾਂ ਕੱਢ ਵੇ, ਸਾਡਾ ਦਾ ਨਹੀਂ ਲੱਗਦਾ ਵੇ, ਸਾਡਾ ਦਾ ਨਹੀਂ ਲੱਗਦਾ। ਚੰਨ ਚੜਿਆ ਅਸਾਂ ਨਹੀਂਓ ਦੇਖਣਾ, ਤੇਰੀ ਮਾਂ ਨੂੰ ਮੱਥਾ ਨਹੀਂਓ ਟੇਕਣਾ, ਅਸੀਸ ਵੀ ਨੀ ਲੈਣੀ ਢੋਲਣਾ, ਅਸੀਸ ਵੀ ਨੀ ਲੈਣੀ ਢੋਲਣਾ। ਤੇਰੀ ਮਾਂ ਦੀ ਲੰਬੀ ਲੰਬੀ ਗੁੱਤ ਵੇ, ਤੇਰੀ ਮਾਂ ਦੀ ਲੰਬੀ ਲੰਬੀ ਗੁੱਤ ਵੇ, ਦਾ ਲੱਗਿਆ ਤਾਂ ਦੇਣੀ ਅਸਾਂ ਪੁੱਟ ਵੇ, ਸਾਡਾ ਦਾ ਨਹੀਂ ਲੱਗਦਾ ਵੇ, ਸਾਡਾ ਦਾ ਨਹੀਂ ਲੱਗਦਾ। ਚੰਨ ਚੜਿਆ ਅਸਾਂ ਨਹੀਂਓ ਦੇਖਣਾ, ਤੇਰੀ ਮਾਂ ਨੂੰ ਮੱਥਾ ਨਹੀਂਓ ਟੇਕਣਾ, ਅਸੀਸ ਵੀ ਨੀ ਲੈਣੀ ਢੋਲਣਾ, ਅਸੀਸ ਵੀ ਨੀ ਲੈਣੀ ਢੋਲਣਾ। ਤੇਰੀ ਮਾਂ ਦੇ ਉੱਚੇ ਉੱਚੇ ਦੰਦ ਵੇ, ਤੇਰੀ ਮਾਂ ਦੇ ਉੱਚੇ ਉੱਚੇ ਦੰਦ ਵੇ, ਦਾ ਲੱਗਿਆ ਤਾਂ ਦੇਣੇ ਅਸਾਂ ਭੰਨ ਵੇ। ਸਾਡਾ ਦਾ ਨਹੀਂਓ ਲੱਗਦਾ, ਸਾਡਾ ਦਾ ਨਹੀਂਓ ਲੱਗਦਾ। ਚੰਨ ਚੜ੍ਹਿਆ ਅਸਾਂ ਨਹੀਂਓ ਦੇਖਣਾ, ਤੇਰੀ ਮਾਂ ਨੂੰ ਮੱਥਾ ਨਹੀਂਓ ਟੇਕਣਾ। ਅਸੀਸ ਵੀ ਨੀ ਲੈਣੀ ਢੋਲਣਾ, ਅਸੀਸ ਵੀ ਨੀ ਲੈਣੀ ਢੋਲਣਾ। ਤੇਰੀ ਮਾਂ ਦੇ ਪੈ ਗਈਆਂ ਜੂਆਂ, ਜੂਆਂ ਕੱਢਣ ਨੂੰ ਲੱਭਦੀ ਏ ਨੂੰਹਾਂ। ਤੇਰੀ ਮਾਂ ਦੇ ਪੈ ਗਈਆਂ ਜੂਆਂ, ਜੂਆਂ ਕੱਢਣ ਨੂੰ ਲੱਭਦੀ ਏ ਨੂੰਹਾਂ। ਬਾਂਦਰੀ ਮਗਾ ਦੇ ਢੋਲਣਾ ਵੇ, ਬਾਂਦਰੀ ਮਗਾ ਦੇ ਢੋਲਣਾ। ਚੰਨ ਚੜ੍ਹਿਆ ਅਸਾਂ ਨਹੀਂਓ ਵੇਖਣਾ, ਤੇਰੀ ਮਾਂ ਨੂੰ ਮੱਥਾ ਨਹੀਂਓ ਟੇਕਣਾ। ਅਸੀਸ ਵੀ ਨੀ ਲੈਣੀ ਢੋਲਣਾ, ਅਸੀਸ ਵੀ ਨੀ ਲੈਣੀ ਢੋਲਣਾ।